ਉਹ ਵੀ ਲਾਗੇ ਆ ਗਏ ਮਰੀਏ ਸਰਕ ਚੈਕਿੰਗ ਸਰ ਇਹ ਅੱਜ ਫਲੈਗ ਮਾਰਚ ਕੀਤਾ ਜਾ ਰਿਹਾ ਸਿਟੀ ਦੇ ਏਰੀਆ ਚ ਥੋੜਾ ਸਿਟੀ ਦੇ ਏਰੀਆ ਵਨ ਦਾ ਵੀ ਕਵਰ ਕਰਾਂਗੇ ਔਰ ਸਿਟੀ ਟੂ ਸਾਡੀਆਂ ਜਿਹੜੀਆਂ ਇਲੈਕਸ਼ਨਸ ਔਨ ਦਾ ਵੇ ਨੇ ਔਰ ਇੱਕ ਕੰਫੀਡੈਂਸ ਬਿਲਡਿੰਗ ਮੇਅਰ ਹੈ ਲੋਕਾਂ ਚ ਵਿਸ਼ਵਾਸ ਜਾਵੇ ਕਿ ਜਿਹੜੇ ਪੁਲਿਸ ਹੈ ਉਹਨਾਂ ਦੇ ਲਈ ਵਚਨਬੱਧ ਹੈ ਉਹਨਾਂ ਦੀ ਸਿਕਿਉਰਟੀ ਲਈ ਔਰ ਫੇਅਰ ਇਲੈਕਸ਼ਨ ਲਈ ਉਹਦੇ ਚੋਂ ਇੱਕ ਉਹ ਜਿਹੜੇ ਮਾੜੇ ਆਨਸਰ ਨੇ ਉਹਨਾਂ ਨੂੰ ਇਹ ਸੁਣਿਆ ਜਾਵੇ ਇਹ ਜੇ ਕੋਈ ਤੁਸੀਂ ਇਹੋ ਜਿਹਾ ਕੰਮ ਕਰਦੇ ਹੋ ਤੁਹਾਡੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ ਸਰ ਸੈਂਸਿਟੀਵਿਟੀ ਕਿਵੇਂ ਦੇਖਦੇ ਹੋ ਕਿਉਂਕਿ ਜੋ ਵੀਡੀਓਸ ਵਾਇਰਲ ਹੋ ਰਹੀਆਂ ਨੇ ਕਾਗਰ ਤੋਂ ਸਰ ਸੈਂਸਿਟੀਵਿਟੀ ਅਸੀਂ ਇਦਾਂ ਦੇਖ ਰਹੇ ਹਾਂ ਅਸੀਂ ਸਰ ਮੈਂ ਇਹਦਾ ਜਸਨਾ ਚਾਹੁੰਦਾ ਕਿ ਸੈਂਸਿਟੀਵਿਟੀ ਇਦਾਂ ਦੇਖੀ ਜਾਂਦੀ ਹੈ ਜੀ ਪਹਿਲਾਂ ਦੇ ਇਨਸੀਡੈਂਟਸ ਸਾਰੇ ਦੇਖੇ ਜਾਂਦੇ ਨੇ ਕਿੱਥੇ ਕਿਦਾਂ ਦਾ ਇਨਸੀਡੈਂਟਸ ਹੋਇਆ ਜਿਵੇਂ ਹੁਣ ਫੋਰ ਐਗਜ਼ਾਮਪਲ ਜੇ ਆਪਾਂ ਦੇਖੀਏ ਕਿ ਜਿਵੇਂ ਹੁਣ ਤੁਸੀਂ ਮੈਨੂੰ ਜ਼ਿਕਰ ਕੀਤਾ ਸਿਟੀ 1 ਤਾਂ ਸਾਡਾ ਸਾਰਾ ਸ਼ਹਿਰ ਹੈ ਉਦੋਂ ਹੀ ਸਿਟੀ ਇਲੈਕਸ਼ਨ ਹੈ ਨਹੀਂ ਸਿਟੀ 2 ਚ ਜ਼ਰੂਰ ਹੈ ਪਰ ਸਿਕਰਿਟੀ ਸਿਟੀ 2 ਵੀ ਆਰ ਵੈਰੀ ਸ਼ੋਰ ਸਾਡੇ ਸੀਨੀਅਰ ਆਫੀਸਰਸ ਵੱਲੋਂ ਸਾਨੂੰ ਬੜੀ ਸਟ੍ਰਿਕਟ ਡਾਇਰੈਕਸ਼ਨਸ ਨੇ ਕਿ ਐਸ ਪਰ ਲਾਅ ਐਂਡ ਐਸ ਪਰ ਦਾ ਗਾਈਡੈਂਸ ਆਫ ਇਲੈਕਸ਼ਨ ਕਮਿਸ਼ਨ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਇਆ ਜਾਵੇ ਮਤਲਬ ਪੀਟੀ ਦੇ ਵਿੱਚ ਕਿ ਕਾਕੇ ਬੰਦੀ ਹੋਣਗੀਆਂ ਪੀਸੀਆਰ ਹੋਣਗੀਆਂ ਇਹ ਬਿਲਕੁਲ ਸਰ ਜਿਵੇਂ ਹੀ ਹੁਣ ਇਲੈਕਸ਼ਨ ਹੋਰ ਨੇੜੇ ਆਏਗਾ ਤਾਂ ਅਸੀਂ ਰਾਤ ਦੀ ਚੈਕਿੰਗ ਨੂੰ ਵੀ ਇੰਟੈਂਸ ਕਰਾਂਗੇ ਅਸੀਂ ਮੇਕ ਸ਼ੋਰ ਵੀ ਕਰਾਂਗੇ ਵੀ ਕੋਈ ਬਾਹਰਲਾ ਬੰਦਾ ਆ ਕੇ ਸਟੇ ਨਾ ਕਰੇ ਤਾਂ ਜੋ ਫ੍ਰੀ ਐਂਡ ਫੇਅਰ ਇਲੈਕਸ਼ਨ ਹੋ ਪਾਣ ਕੁਲਸਾ ਡਿਪਲॉयਮੈਂਟਸ ਬਾਰੇ ਵੀ ਫੋਰਸ ਨੂੰ ਮਿਲਣੀ ਹੈ ਕਾਫੀ ਵੱਡੀ ਅਮਾਉਂਟ ਚ ਤਾਂ ਜੋ ਨੋਰਮਸ ਉਹਨਾਂ ਨੇ ਦਿੱਤੇ ਨੇ ਔਰ ਸੈਂਸਿਟੀਵਿਟੀ ਨੂੰ ਦੇਖ ਕੇ ਕਾਫੀ ਹੈਵੀ ਡਿਪਲॉयਮੈਂਟ ਹੁੰਦੀ ਹੈ